ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਲੇਡੀਜ਼ ਕੋਟੀ ਜਾਕਟ ਤੇ ਸਵੈਟਰ ਵਿੱਚ ਬਣਾ ਸਕਦੇ ਹੋ। ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹ ਦੇਖੋ, ਇਸ ਤਰ੍ਹਾਂ ਇੱਕ ਤਾਂ ਇਹ ਜਾਲੀ ਨਾਲ ਡਿੱਬੀ ਬਣਦੀ ਹੈ, ਇੱਕ ਇਹ ਦੇਖੋ ਧਿਆਨ ਨਾਲ ਕਿਸ ਤਰ੍ਹਾਂ ਇਹ ਚੌਰਸ ਚੌਰਸ ਛੋਟੀ ਛੋਟੀ ਡੱਬੀ ਦੇ ਉੱਪਰ ਨੂੰ ਸਿੱਧੀ ਲਸਰ ਜਾਂਦੀ ਆ। ਇਹ ਡਿਜ਼ਾਈਨ ਦੀ ਸਿੱਧੀ ਸਾਈਡ ਆ, ਇਹ ਵਾਲੀ ਉਲਟੀ ਸਾਈਡ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਆ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ, ਕੋਈ ਵੀ ਐਕਸਟਰਾ ਕੁੰਡਾ ਨਹੀਂ ਲੈਣਾ। ਇਸ ਡਿਜ਼ਾਈਨ ਨੂੰ ਤੁਸੀਂ ਬਿਲਕੁਲ ਨੀਚੇ ਤੋਂ ਵੀ ਸ਼ੁਰੂ ਕਰ ਸਕਦੇ ਹੋ ਜਾਂ ਆਪਣੀ ਮਨਪਸੰਦ ਦਾ ਕੋਈ ਵੀ ਬਾਰਡਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਇਸ ਤਰ੍ਹਾਂ ਹੀ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਅੱਗੇ ਵਾਲੇ ਜਿਹੜੇ ਦੋ ਕੁੰਡੇ ਨੇ ਇਸ ਤਰ੍ਹਾਂ ਅੱਗੋਂ ਦੀ ਸਿਲਾਈ ਪਾ ਕੇ ਨਾ ਦੋਹਾਂ ਕੁੰਡੇ ਦਾ ਇੱਕ ਕੁੰਡਾ ਕਰ ਦਾਂਗੇ। ਇਹ ਦੇਖੋ, ਜਦੋਂ ਆਪਾਂ ਇਹ ਸਿੱਧਾ ਬੁਣਾਂਗੇ ਦੋ ਕੁੰਡਿਆਂ ਨੂੰ ਸਿਲਾਈ ਉੱਪਰ ਦੀ ਇਸ ਤਰ੍ਹਾਂ ਵਲ ਪੈ ਜੂ, ਇੱਕ ਜਾਲੀ ਬਣ ਜੂ। ਇਹ ਦੇਖੋ, ਇਹ ਦੋ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਜਿਹੜਾ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਕੇ ਇੱਕ ਕੁੰਡਾ ਘਟਦਾ, ਉਹ ਜਾਲੀ ਨਾਲ ਬਰਾਬਰ ਹੋ ਜਾਂਦਾ। ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਸਿੱਧਾ ਬੁਣ ਕੇ। ਦੇਖੋ ਇਸ ਤਰ੍ਹਾਂ, ਦੇਖੋ ਇਹ ਵਲ ਬਣ ਗਿਆ ਨਾ ਸਿਲਾਈ ਦੇ ਉੱਪਰ, ਇਹ ਜਾਲੀ ਬਣ ਗਈ ਆਪਣੀ। ਫੇਰ ਧਾਗਾ ਅੱਗੇ ਕਰਾਂਗੇ, ਸਿੱਧਾ ਬੁਣ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਅੱਗੇ ਕਰਾਂਗੇ, ਸਿੱਧਾ ਬੁਣਦੇ ਹੋਏ ਅੱਗੇ ਤੋਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਅੱਗੇ ਕਰਾਂਗੇ, ਅੱਗੇ ਤੋਂ ਇਸ ਤਰ੍ਹਾਂ ਦੋਹਾਂ ਕੁੰਡਿਆਂ ਨੂੰ ਸਿੱਧਾ ਬੁਣਦੇ ਹੋਏ ਦੋਹਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ ਇਸ ਤਰ੍ਹਾਂ। ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਅੱਗੇ ਤੋਂ ਸਿੱਧਾ ਬੁਣਦੇ ਹੋਏ। ਲਾਸਟ ਦਾ ਕੁੰਡਾ ਜਿਹੜਾ ਆਪਾਂ ਸਿੱਧਾ ਬੁਣਾਂਗੇ। ਪਹਿਲੀ ਸਿਲਾਈ ਆਪਣੀ ਕੰਪਲੀਟ ਹੋਈ। ਦੂਸਰੀ ਸਿਲਾਈ ਉਲਟੀ ਸਾਈਡ, ਇਸ ਦੀ ਉਲਟੀ ਸਾਈਡ ਤੋਂ ਵੀ ਡਿਜ਼ਾਈਨ ਬਣੂ। ਪਹਿਲਾ ਕੁੰਡਾ ਜਿਹੜਾ ਇਸ ਤਰ੍ਹਾਂ ਆਪਾਂ ਉਤਾਰ ਲਵਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ ਜਾਲੀ ਬਣਾਉਣ ਲਈ। ਇੱਕ ਇਹ ਵਾਲਾ ਕੁੰਡਾ ਜਿਹੜਾ ਦੋ ਕੁੰਡਿਆਂ ਦਾ ਇੱਕ ਕੁੰਡਾ ਕੀਤਾ ਸੀ, ਇੱਕ ਜਿਹੜੀ ਆਪਣੇ ਜਾਲੀ ਬਣਾਈ ਸੀ, ਇਹ ਦੇਖੋ ਵਲ ਪਿਆ ਸੀ ਨਾ, ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ।
ਪਹਿਲੇ ਕੁੰਡੇ ਨੂੰ ਛੱਡ ਕੇ ਦੋ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। ਦੇਖੋ, ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾ ਕੇ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਜਿਹੜਾ ਬਲ ਨਾਲ ਆਪਣਾ ਕੁੰਡਾ ਵੱਧਦਾ, ਉਹੀ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਕੇ ਘਟਾ ਦਿੰਦੇ, ਜਾਣੀ ਕਿ ਆਪਣੇ ਕੁੰਡੇ ਬਰਾਬਰ ਹੋ ਜਾਂਦੇ ਨੇ। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾ ਕੇ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾ ਕੇ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾ ਕੇ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾ ਕੇ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾ ਕੇ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾ ਕੇ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਤੇ ਲਾਸਟ ਦਾ ਕੁੰਡਾ ਜਿਹੜਾ ਆਪਾਂ ਉਲਟਾ ਬੁਣ ਲਾਂਗੇ। ਇਹ ਦੋ ਸਿਲਾਈਆਂ ਦੇ ਵਿੱਚ ਹੀ ਆਪਣਾ ਜਿਹੜਾ ਡਿਜ਼ਾਈਨ ਆ ਬਣ ਕੇ ਕੰਪਲੀਟ ਹੋ ਜਾਂਦਾ ਹੈ। ਸਿਰਫ ਇਹ ਦੋ ਸਿਲਾਈਆਂ ਦਾ ਡਿਜ਼ਾਈਨ ਆ, ਉਲਟੀ ਸਿਲਾਈ 'ਚ ਵੀ ਡਿਜ਼ਾਈਨ ਬਣੂ ਤੇ ਸਿੱਧੀ ਸਿਲਾਈ 'ਚ ਵੀ। ਦੁਬਾਰਾ ਤੁਹਾਨੂੰ ਮੈਂ ਫੇਰ ਇੱਕ ਵਾਰੀ ਬਣਾ ਕੇ ਦਿਖਾ ਦਿੰਦੀ ਹਾਂ। ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਬਣਾਈ ਆ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸੇ ਤਰ੍ਹਾਂ ਹੀ ਕਰਦੇ ਹੋਏ ਜੀ ਮੈਂ ਪੂਰੀ ਸਿਲਾਈ ਬੁਣ ਕੇ ਕੰਮ ਤੇ ਜਿਹੜਾ ਲਾਸਟ ਵਾਲਾ ਕੁੰਡਾ ਇਹਨੂੰ ਆਪਾਂ ਸਿੱਧਾ ਬੁਣ ਦਾਂਗੇ। ਦੂਸਰੀ ਸਿਲਾਈ ਉਲਟੀ ਸਾਈਡ ਤੋਂ, ਪਹਿਲਾ ਕੁੰਡਾ ਉਤਾਰਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਬਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਬਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸੇ ਤਰ੍ਹਾਂ ਹੀ ਕਰਦੇ ਹੋਏ ਜੀ ਆਪਾਂ ਪੂਰੀ ਸਿਲਾਈ ਬੁਣ ਕੇ ਕੰਪਲੀਟ ਕਰ ਲੈਂਦੇ ਹਾਂ। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਤੇ ਲਾਸਟ ਦਾ ਕੁੰਡਾ ਉਲਟਾ ਬਣਾਂਗੇ। ਇਹ ਦੇਖੋ, ਇਹ ਦੋ ਸਿਲਾਈਆਂ ਨੂੰ ਜਦੋਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਂਦੇ ਹਾਂ ਤਾਂ ਆਪਣੇ ਡਿਜ਼ਾਈਨ ਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਉਂਦੀ ਆ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਵੇਂ ਡਿਜ਼ਾਈਨ ਨਾਲ। Thank you.